ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਆਖਰੀ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਦੇ ਵਿੱਚ ਆ, ਗਿੱਲ ਤੋਂ ਮਾਹਲਾ ਰੋਡ ਦੇ ਉੱਤੇ ਬਾਈ ਗੁਰਮੇਲ ਸਿੰਘ ਕੇ ਘਰੇ ਆਪਾਂ ਇਸ ਟਾਈਮ ਮੌਜੂਦ ਆ। ਬਾਈ ਹੁਣਾਂ ਦਾ ਘਰ ਆ ਜਿਹੜਾ ਮਾਹਲੇ ਵਾਲੀ ਸੜਕ ਤੇ ਮਾਹਲੇ ਕੇ ਘਰ ਦੇ ਸਾਹਮਣੇ ਆ ਬਿਲਕੁਲ, ਜਿਹੜਾ ਜੱਸੇ ਵਪਾਰੀ ਕੇ ਵੀਰ ਹੁਣੀ ਉਹਨਾਂ ਦੇ ਘਰ ਦੇ ਸਾਹਮਣੇ ਘਰ ਆ ਬਾਈ ਹੁਣਾਂ ਦਾ। ਗੇਟ ਮਿੱਤਰੋ ਬਿਲਕੁਲ ਆਪੋਜ਼ਿਟ ਹੀ ਆ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਇਹ ਘਰੇਲੂ ਪਰਿਵਾਰ ਆ। ਬਾਈ ਹੁਣਾਂ ਦੀ ਇੱਕ ਮੈਂਹ ਵਿਕਾਊ ਆ ਮਿੱਤਰੋ, ਸੂਣ ਵਾਲੀ ਆ ਕਰਮਾਂ ਵਾਲੀ। ਸੂਆ ਤੀਜਾ ਸੂਣਾ ਇਹਨੇ ਜੀ ਕਿ ਚੌਥਾ? ਤੀਜਾ ਸੂਆ ਇਹਨੇ ਸੂਣਾ ਵਾ ਮਿੱਤਰੋ, ਤਿਆਰੀ ਦੇ ਵਿੱਚ ਆ, ਬਿਲਕੁਲ ਮੁਕੰਮਲ ਆ ਕਰਮਾਂ ਵਾਲੀ। 2-4 ਦਿਨ ਇੱਧਰ ਉੱਧਰ ਕੱਢ ਸਕਦੀ ਆ ਮੌਕੇ ਦੇ ਉੱਤੇ। ਦੁੱਧ ਕਿੰਨਾ ਕੁ ਦਿੱਤਾ ਹੋਇਆ ਭੈਣੇ ਨੇ?
5 ਲੀਟਰ ਡੰਗ ਦਾ ਜੀ।
ਠੀਕ ਹੈ, 10 ਕੁ ਲੀਟਰ ਦੋਵਾਂ ਡੰਗਾਂ ਦਾ ਦੁੱਧ ਇਹਨੇ ਕਰਮਾਂ ਵਾਲੀ ਨੇ ਦਿੱਤਾ ਹੋਇਆ ਵੀਰੇ। ਸੂਣ ਵਾਲੀ ਆ, ਪਹਿਲਾਂ ਦੱਸ ਦਿੱਤਾ, ਫਿਰ ਇੱਕ ਵਾਰੀ ਦੱਸ ਦੇਵਾਂ। ਕੱਦ ਕਾਠ ਦੇ ਵਿੱਚ ਚੰਗੀ ਆ, ਡਰਦੀ ਆ ਥੋੜੀ ਜਿਹੀ, ਤੋਰਦੀ ਆ ਦੀ ਪਿਊਸ। ਸੀਲ ਠੰਡੀ ਆ ਮਿੱਤਰੋ। ਬਾਈ ਹੁਣੀਆਂ ਦੇ ਦੁੱਧ ਪੀਣ ਵਾਲੇ ਭਰਾ ਦੇ ਲਈ ਲਾਹੇਵੰਦ ਚੀਜ਼ ਆ। ਜਿਹੜੇ ਭਰਾ ਨੇ ਘਰੇ ਦੁੱਧ ਪੀਣ ਨੂੰ ਮੈਂਹ ਰੱਖਣੀ ਆ, ਘਰੇਲੂ ਪਰਿਵਾਰ ਦੇ ਘਰੋਂ ਮਿਲ ਜੂਗੀ। ਥਣ ਚੰਗਾ ਲੱਗਾ ਹੋਇਆ, ਦੂਹਰਾ ਥਣ ਆ, ਬਰੀਕ ਚਮੜੀ ਦੇ ਵਿੱਚ ਆ, ਥੋੜੀ ਜਿਹੀ ਫਿੱਕੀ ਪੈਂਦੀ ਆ ਮੈਂਹ, ਬਾਕੀ ਥਣ ਲੇਵੇ ਵਾਲੀ ਮੈਂਹ ਆ ਮਿੱਤਰੋ। ਰੇਟ ਫੋਨ ਦੇ ਉੱਤੇ ਆ ਹੋਊਗਾ ਜਾਇਜ਼, ਜਿੰਨੇ ਕੁ ਦਾ ਧੰਨ ਆ ਬਾਈ ਹੁਣੀਆਂ ਤੇ ਅਸੀਂ ਰੇਟ ਫੋਨ ਤੇ ਦੱਸ ਦਿਆਂਗੇ, ਕਿਉਂਕਿ ਬਾਈ ਆਪ ਘਰੇ ਨਹੀਂ ਹੈਗਾ, ਨਹੀਂ ਤਾਂ ਤੁਹਾਨੂੰ ਸਲਾਹ ਮਸ਼ਵਰਾ ਕਰਕੇ ਮੈਂ ਰੇਟ ਜ਼ਰੂਰ ਦੱਸ ਕੇ ਜਾਂਦਾ, ਪਰ ਮੇਰੇ ਬਾਈ ਹੁਣਾਂ ਨਾਲ ਗੱਲਬਾਤ ਹੋਈ ਨਹੀਂ, ਫੋਨ ਵੀ ਨਹੀਂ ਲੱਗਿਆ, ਫਿਰ ਇਸ ਕਰਕੇ ਰੇਟ ਦੀ ਵਿਚਾਰ ਆ ਜਿਹੜੀ ਉਹ ਫੋਨ ਤੇ ਰੱਖ ਦਿੱਤੀ ਆ, ਬਾਕੀ ਜਾਣਕਾਰੀ ਸਾਰੀ ਦੇ ਦਿੱਤੀ ਆ ਵੀਰੇ। ਅਗਲੀ ਕਾਰਵਾਈ ਲਈ ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਆ। ਪਿੰਡ ਗਿੱਲ, ਮਾਹਲਾ ਰੋਡ, ਗੁਰਮੇਲ ਸਿੰਘ ਬਾਈ ਦਾ ਨਾਮ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।